ਮੇਰਾ ਨਾਮ ਮਨਦੀਪ कौर ਹੈ ਮੈਂ ਬਤੌਰ ਇੰਗਲਿਸ਼ ਲੈਕਚਰਰ ਐਸਓ ਸਕੂਲ ਮੋਲਰੇਡ ਵਿਖੇ ਆਪਣੀ ਸੇਵਾ ਨਿਭਾ ਰਹੀ ਹਾਂ ਮੈਡਮ ਕੀ ਕਰਨ ਚਾਹੋਗੇ ਇੱਕ ਮਹੀਨੇ ਦੀ ਛੁੱਟੀਆਂ ਕੱਟਕਾਏ ਹੋ ਅੱਜ ਜੈਲਬੈਸ ਸਕੂਲ ਦੇ ਵਿੱਚ ਲੱਗ ਰਹੀ ਬੱਚਿਆਂ ਦੇ ਹਾਂਜੀ ਬਹੁਤ ਅੱਛਾ ਲੱਗ ਰਿਹਾ ਹੈ ਛੁੱਟੀਆਂ ਗਰਮੀਆਂ ਦੀਆਂ ਸਰਕਾਰ ਨੇ ਥੋੜੀ ਪਹਿਲੇ ਡਿਕਲੇਅਰ ਕਰ ਦਿੱਤੀਆਂ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਤਾਂ ਹੁਣ ਵੀ ਛੁੱਟੀਆਂ ਦੇ ਵਿੱਚ ਲੱਗਦਾ ਸੀ ਕਿ ਗਰਮੀ ਜਿਵੇਂ ਕਿ ਪਈ ਜਿਵੇਂ ਕਿ ਉਹਨਾਂ ਦੀਆਂ ਐਡਵਾਈਸਰੀਜ਼ ਇਸ਼ੂ ਹੋਈਆਂ ਸਰਕਾਰ ਵੱਲੋਂ ਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਲੱਗਦਾ ਸੀ ਕਿ ਜਿਵੇਂ ਬਹੁਤ ਮੁਸ਼ਕਿਲ ਹੋਏਗਾ ਪਰ ਸਾਨੂੰ ਚਲੋ ਰਾਤ ਪਰ ਹੀ ਇਸ ਕਰਕੇ ਮਿਲੀ ਕਿਉਂਕਿ ਮੌਸਮ ਵੀ ਅੱਛਾ ਹੋ ਗਿਆ ਔਰ ਬੱਚੇ ਵੀ ਬਹੁਤ ਐਕਸਾਈਟਿਡ ਸੀ ਉਹਨਾਂ ਜ਼ਿਆਦਾ ਦੇਰ ਬੈਠ ਕੇ ਘਰ ਵਿੱਚ ਉਹਨਾਂ ਦਾ ਵੀ ਮਨ ਸੀ ਸਕੂਲ ਜਾਇਆ ਜਾਵੇ ਤੇ ਅੱਜ ਇੱਥੇ ਸਕੂਲ ਵਿੱਚ ਚਹਿਲ ਪਹਿਲ ਹੈ ਜਿਹਦੇ ਕਰਕੇ ਬੱਚੇ ਵੀ ਖੁਸ਼ ਨੇ ਤੇ ਟੀਚਰ ਵੀ ਖੁਸ਼ ਨੇ ਕਿ ਮੌਸਮ ਵੀ ਅੱਛਾ ਹੈ ਤੇ ਬੱਚੇ ਵਾਪਸ ਆਪਣੇ ਸਕੂਲਾਂ ਦੇ ਵਿੱਚ ਆਏ ਮੈਮ ਜਦੋਂ ਬੱਚਿਆਂ ਦਾ ਕਾਟ ਹੁੰਦਾ ਤੇ ਗਰਮੀ ਕਾਫੀ ਬਹੁਤ ਹੁੰਦੀ ਹੈ ਤੇ ਉਹਦੇ ਵਾਸਤੇ ਕੀ ਕੀ ਸਹੂਲਤਾਂ ਕੀਤੀ ਜਾ ਰਹੀ ਬੱਚਿਆਂ ਦੇ ਪੀਨ ਵਾਸਤੇ ਬੜੀ ਹਾਂਜੀ ਸਕੂਲ ਦੇ ਵਿੱਚ ਪਾਵੇਂ ਕਿ ਗਰਮੀ ਹੈ ਪਰ ਬੱਚਿਆਂ ਦੇ ਲਈ ਪੂਰਾ ਜਿਹੜਾ ਜਿਹੜੇ ਫੈਸਿਲਿਟੀਆਂ ਨੇ ਪ੍ਰੋਵਾਈਡਡ ਨੇ ਬੱਚਿਆਂ ਲਈ ਪੀਣ ਦੇ ਪਾਣੀ ਪਾਣੀ ਦਾ ਪ੍ਰਬੰਧ ਪੂਰਾ ਹੈ ਬੱਚਿਆਂ ਲਈ ਫੈਨਸ ਪੂਰੇ ਨੇ ਔਰ ਫੈਨ ਹਰ ਬੱਚੇ ਦੇ ਜਿਹੜਾ ਉਹ ਵਰਕਿੰਗ ਨੇ ਕਲਾਸਸ ਦੇ ਵਿੱਚ ਵੈਂਟੀਲੇਸ਼ਨ ਹੈ ਪ੍ਰੋਪਰ ਐਗਜ਼ੋਸਟ ਫੈਨ ਲੱਗੇ ਹੋਏ ਨੇ ਔਰ ਬੱਚੇ ਨੂੰ ਇਸ ਚੀਜ਼ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ ਕਿ ਗਰਮੀਆਂ ਦੇ ਵਿੱਚ ਉਹਨਾਂ ਲਈ ਕੋਈ ਫੈਸਿਲਿਟੀ ਨਹੀਂ ਪ੍ਰੋਵਾਈਡਡ ਹੈਗੀ ਉਹ ਬਿਲਕੁਲ ਆਪਣੇ ਸੇਫ ਪੂਰੇ ਪ੍ਰੋਪਰ ਬੱਚੇ ਆ ਰਹੇ ਕਈ ਮਾਪੇ ਕਹਿ ਰਹੇ ਨੇ ਕਿ ਗਰਮੀ ਹੈਗੀ ਆ ਕਈ ਔਰ ਬੱਚਿਆਂ ਦੇ ਕਈ ਕੇਸ ਆਏ ਕਿ ਬਿਉਸ਼ ਹੋ ਜਾਂਦੇ ਸੀ ਬੱਚੇ ਉਹਨਾਂ ਨੂੰ ਕੋਈ ਚਿੰਤਾ ਨਾ ਹੋ ਅੱਜ ਪਹਿਲਾ ਦਿਨ ਹੋਣ ਕਰਕੇ ਥੋੜੀ ਜਿਹੀ ਅੱਗੇ ਨਾਲੋਂ ਗਿਣਤੀ ਘੱਟ ਹੈ ਪਰ ਆਉਣ ਵਾਲੇ ਦਿਨਾਂ ਵਿੱਚ ਗਿਣਤੀ ਪੂਰੀ ਨਜ਼ਰ ਆਏਗੀ ਕਿਉਂਕਿ ਇਹ ਨਹੀਂ ਵੀ ਘਟ ਨਹੀਂ ਕਿ ਐਵੇਂ ਲੱਗੇ ਕਿ ਜਿਵੇਂ ਕੋਈ ਚਿੰਤਾ ਜਨਕ ਵਿਸ਼ਾ ਹੈ ਬੱਚੇ ਕਾਫੀ ਗਿਣਤੀ ਦੇ ਵਿੱਚ ਸਕੂਲ ਵਿੱਚ ਆਏ ਨੇ ਔਰ ਪੇਰੈਂਟਸ ਨੂੰ ਇਹਦੀ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਕਿਉਂਕਿ ਸਕੂਲ ਦੇ ਵਿੱਚ ਪਾਣੀ ਫੈਨ ਸਭ ਕੁਝ ਅਵੇਲੇਬਲ ਹੈਗਾ ਲੱਗਦਾ ਕਿ ਬੱਚਿਆਂ ਨੂੰ ਮਾਪਿਆਂ ਨੂੰ ਬੱਚਿਆਂ ਨੂੰ ਭੇਜਣਾ ਚਾਹੀਦਾ ਕਿ ਕਿਉਂਕਿ ਗਾਂ ਬੋਰਡ ਦੇ ਕਲਾਸਾਂ ਕੀ ਪੇਪਰ ਹੈਗੇ ਇਹ ਛੁੱਟੀਆਂ ਕਰਕੇ ਤਾਂ ਵੈਸੇ ਹੀ ਪੜ੍ਹਾਈ ਥੋੜੀ ਪਿੱਛੇ ਪੈ ਗਈ ਸੀ ਛੁੱਟੀਆਂ ਥੋੜੀ ਪਹਿਲੇ ਹੁਣ ਕਰਕੇ ਥੋੜਾ ਜਿਹਾ ਸਿਲੇਬਸ ਜਿਹੜਾ ਉਹ ਵੀ ਸਾਡਾ ਪੈਂਡਿੰਗ ਸੀਗਾ ਤੇ ਹੁਣ ਜਿਵੇਂ ਮੌਸਮ ਥੋੜਾ ਠੀਕ ਹੋ ਗਿਆ ਤੇ ਬੱਚਿਆਂ ਨੂੰ ਵੀ ਪੇਰੈਂਟਸ ਨੂੰ ਸਕੂਲ ਭੇਜਣਾ ਚਾਹੀਦਾ ਕਿਉਂਕਿ ਅੱਗੇ ਬੋਰਡ ਦੀਆਂ ਕਲਾਸਿਸ ਨੇ ਬੋਰਡ ਦੀਆਂ ਕਲਾਸਾਂ ਬੱਚੇ ਆਉਣਗੇ ਤਾਂ ਉਹਨਾਂ ਦਾ ਸਿਲੇਬਸ ਸਮੇਂ-ਸਮੇਂ ਸਿਰ ਬਾਈ ਮੰਥਲੀ ਸਿਲੇਬਸ ਜਿਵੇਂ ਕਿ ਬਾਈ ਫ੍ਰੈਕਟ ਕੀਤਾ ਗਿਆ ਉਹ ਪੂਰਾ ਹੋਵੇਗਾ